ਵੀਹ ਸੌ ਪੱਚੀ ਦੇ ਵਿੱਚ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਆਗਾਜ਼ ਹੋ ਚੁੱਕਿਆ ਹੈ ਚੈਂਪੀਅਨ ਟਰਾਫੀ ਦਾ, ਕ੍ਰਿਕਟ ਚੈਂਪੀਅਨ ਟਰਾਫੀ ਵੀਹ ਸੌ ਪੱਚੀ, ਔਰ ਜਿਹਦੇ ਵਿੱਚ ਭਾਰਤ ਨੇ ਇੱਕ ਜਿੱਤ ਵੀ ਜਿਹੜੀ ਪ੍ਰਾਪਤ ਹੈ ਉਹ ਕੀਤੀ ਹੈ। ਦੱਸ ਦਈਏ ਕਿ ਆਗਾਜ਼ ਇਸ ਦਾ ਹੋਇਆ ਸੀਗਾ ਨਿਊਜ਼ੀਲੈਂਡ ਵਰਸਸ ਪਾਕਿਸਤਾਨ, ਔਰ ਪਾਕਿਸਤਾਨ ਬੁਰੀ ਤਰ੍ਹਾਂ ਨਿਊਜ਼ੀਲੈਂਡ ਦੇ ਹੱਥੋਂ ਉਸਨੇ ਸ਼ਿਕਸਤ, ਮਤਲਬ ਹਾਰ ਦਾ ਸਾਹਮਣਾ ਕਰਨਾ ਪਿਆ ਹੈ। ਔਰ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦਿਆਂ ਹੋਇਆ ਪੂਰੀ ਦੁਨੀਆ ਦੇ ਵਿੱਚ ਜਿੰਨੇ ਵੀ ਕ੍ਰਿਕਟਰ ਨੇ, ਉਹਨਾਂ ਦੇ ਫੈਨ ਜਿਹੜੇ ਨੇ, ਉਹ ਆਏ ਦਿਨ ਮਤਲਬ ਕਿਸੇ ਨਾ ਕਿਸੇ ਤਰ੍ਹਾਂ ਦੀ ਜੋ ਵੀ ਇਨਫੋਰਮੇਸ਼ਨ ਲੈਣਾ ਚਾਹੁੰਦੇ ਆ ਕ੍ਰਿਕਟ ਦੇ ਨਾਲ ਰਿਲੇਟਡ। ਔਰ ਤੁਸੀਂ ਦੇਖੋ ਕਿ ਅੱਜ ਪੂਰੀ ਦੁਨੀਆ ਦੇ ਵਿੱਚ ਕ੍ਰਿਕਟ ਨੂੰ ਲੈ ਕੇ ਇੱਕ ਬੋਲਬਾਲਾ ਹੈ। ਹਰ ਇੱਕ ਕਲਾ ਕਲਾਕਾਰ ਜਿਹੜਾ ਹੈ ਉਹ ਗਰਾਊਂਡ ਦੇ ਵਿੱਚ ਨਜ਼ਰ ਆ ਰਿਹਾ, ਸੈਲੀਬ੍ਰਿਟੀ ਜਿੰਨੇ ਵੀ ਨੇ ਉਹ ਗਰਾਊਂਡਸ ਦੇ ਵਿੱਚ ਨਜ਼ਰ ਆ ਰਹੇ ਨੇ। ਔਰ ਕਿਤੇ ਨਾ ਕਿਤੇ ਅੱਜ ਦੀ ਇਹ ਵੱਡੀ ਖਬਰ ਹੈ ਕਿ ਭਾਰਤ ਨੇ ਬੰਗਲਾਦੇਸ਼ ਨੂੰ ਬੁਰੀ ਤਰ੍ਹਾਂ ਹਰਾ ਦਿੱਤਾ ਹੈ। ਔਰ ਖਾਸ ਕਰਕੇ ਜੇ ਆਪਾਂ ਗੱਲ ਕਰੀਏ ਤਾਂ ਬੰਗਲਾਦੇਸ਼ ਨੇ ਭਾਰਤ ਦੇ ਸਾਹਮਣੇ ਦੋ ਸੌ ਅਠਾਈ ਦਾ ਜਿਹੜਾ ਲਕਸ਼ ਹੈ ਉਹ ਰੱਖਿਆ ਸੀ, ਜਿਹੜਾ ਕਿ ਕੁਝ ਗੇਂਦਾਂ ਰਹਿੰਦੀਆਂ ਵਿੱਚ ਹੀ ਭਾਰਤ ਨੇ ਉਹ ਲਕਸ਼ ਪੂਰਾ ਕਰ ਲਿਆ। ਲੇਕਿਨ ਜੋ ਪਾਕਿਸਤਾਨ ਕ੍ਰਿਕਟ ਦੀ ਕਿਰਕਰੀ ਹੋ ਰਹੀ ਹੈ ਨਾ, ਜਿਸ ਦਾ ਵਿਰੋਧ ਅੱਜ ਹਰ ਪਾਕਿਸਤਾਨੀ ਖਿਡਾਰੀ ਕਰ ਰਿਹਾ ਹੈ, ਕਿਉਂਕਿ ਸੀਨੀਅਰ ਜਿਹੜੇ ਹੈ ਉਹ ਮਤਲਬ ਕਿਤੇ ਨਾ ਕਿਤੇ ਉਹਨਾਂ ਦੇ ਕੋਲੋਂ ਜਿਸ ਤਰ੍ਹਾਂ ਦੀਆਂ ਉਮੀਦਾਂ ਰੱਖਦੇ ਨੇ ਉਹ ਉਹਨਾਂ ਉਮੀਦਾਂ ਤੇ ਪੂਰਾ ਨਹੀਂ ਉਤਰਦੇ। ਲੇਕਿਨ ਪਾਕਿਸਤਾਨੀਆਂ ਦਾ ਸਿਰਫ ਅੱਜ ਤੱਕ ਜੇ ਉਹਨਾਂ ਨੂੰ ਲੈ ਕੇ ਡੁੱਬਿਆ ਤੇ ਪ੍ਰਾਊਡ ਲੈ ਕੇ ਡੁੱਬਿਆ, ਬੇਸ਼ੱਕ ਉਹ ਮਤਲਬ ਖੇਡ ਦਾ ਮੈਦਾਨ ਹੋਵੇ ਜਾਂ ਫਿਰ ਜੰਗ ਦਾ ਮੈਦਾਨ ਹੋਵੇ, ਜਦੋਂ ਜਦੋਂ ਪਾਕਿਸਤਾਨ ਨੇ ਕਿਸੇ ਨਾ ਕਿਸੇ ਤਰ੍ਹਾਂ ਚੋਰੀ ਛੁਪੇ ਕੋਈ ਵਾਰ ਕਰਨੇ ਦੀ ਕੋਸ਼ਿਸ਼ ਕੀਤੀ ਹੈ ਤੇ ਉਸ ਨੂੰ ਮੂੰਹ ਦੀ ਖਾਣੀ ਪਈ ਹੈ। ਤੁਸੀਂ ਇਤਿਹਾਸ ਪੜ੍ਹ ਕੇ ਦੇਖ ਲਓ, ਉਹ ਕਿਹੜੀ ਲੜਾਈ ਹੈ ਜਿੱਥੇ ਕਿ ਮਤਲਬ ਜਿਹੜੀ ਇੱਕ ਸੌ ਵੀਹ ਇੱਕ ਪਾਸੇ ਬੰਗਲਾਦੇਸ਼ ਦੀ ਲੜਾਈ ਵੇਲੇ ਤੁਸੀਂ ਦੇਖੋ ਇੱਕ ਸੌ ਵੀਹ ਭਾਰਤੀ ਔਰ ਉੱਥੇ ਦੋ ਤੋਂ ਢਾਈ ਹਜ਼ਾਰ ਫੌਜ ਹੈ, ਔਰ ਉਹਨਾਂ ਨੂੰ ਕਿਸ ਤਰ੍ਹਾਂ ਮਜਬੂਰੀ ਦੇ ਨਾਲ ਗੋਡੇ ਟੇਕਣੇ ਪਏ ਸੀ ਔਰ ਮਤਲਬ ਜਿਹੜੇ ਹੈ ਉਹਨਾਂ ਸਾਰਿਆਂ ਨੂੰ ਮੂੰਹ ਦੀ ਖਾਣੀ ਪਈ ਸੀ। ਜਦੋਂ ਜਾਂ ਕਾਰਗਲ ਦੀ ਦੇਖ ਲਓ, ਜਦੋਂ ਜਦੋਂ ਪਾਕਿਸਤਾਨ ਨੇ ਚੋਰੀ ਛਿਪੇ ਵਾਰ ਕਰਨੇ ਦੀ ਕੋਸ਼ਿਸ਼ ਕੀਤੀ ਹੈ ਭਾਰਤ ਦੇ ਨਾਲ, ਉਸ ਨੂੰ ਹਮੇਸ਼ਾ ਹਾਰ ਦਾ ਸਾਹਮਣਾ ਕਰਨਾ ਪਿਆ। ਅੱਜ ਮੈਂ ਕਾਫੀ ਨਿਊਜ਼ ਚੈਨਲ ਦੇਖ ਰਿਹਾ ਸੀ ਔਰ ਜਿਸ ਦੇ ਵਿੱਚ ਸ਼ਰੇਆਮ ਇਹ ਸਾਰਾ ਕੁਝ ਦੱਸਿਆ ਜਾ ਰਿਹਾ ਸੀ ਵੀ ਤੁਸੀਂ ਪਾਕਿਸਤਾਨ ਦੀ ਕ੍ਰਿਕਟ ਟੀਮ ਬਾਰੇ ਸੋਚੋ, ਭਾਰਤ ਤੋਂ ਤੁਸੀਂ ਕੀ ਲੈਣਾ। ਮੈਂ ਡਿਸਕਸ਼ਨ ਸੁਣ ਰਿਹਾ ਸੀ, ਪਾਕਿਸਤਾਨ ਦੇ ਬੋਲਰ ਜਿਹੜੇ ਨੇ ਉਹ ਇਹ ਗੱਲ ਕਹਿ ਰਹੇ ਨੇ ਜੀ ਇੰਡੀਆ ਨੂੰ ਨਿਊਜ਼ੀਲੈਂਡ ਜ਼ਰੂਰ ਹਰਾ ਦੇਗਾ ਇਹਨਾਂ ਇਹਨਾਂ ਕੰਡੀਸ਼ਨਾਂ ਦੇ। ਔਰ ਦਫਾ ਕਰੋ, ਤੁਸੀਂ ਆਪਣੀ ਟੀਮ ਬਾਰੇ ਸੋਚੋ ਨਾ, ਉਹਨਾਂ ਨੇ ਕੀ ਚੰਨ ਚਾੜਿਆ ਹੈ। ਉਹਨਾਂ ਨੇ ਦਸਾਂ ਓਵਰਾਂ ਦੇ ਵਿੱਚ ਵੀਹ ਤੋਂ ਬਾਈ ਰਨ ਬਣਾਏ ਨੇ। ਕਿੰਨਾ ਸਲੋ ਇਹ ਕੋਈ ਟੈਕਸ ਟੈਸਟ ਮੈਚ ਹੈ? ਉਹ ਇਹ ਤਾਂ ਵਨ ਡੇ ਮੈਚ ਹੈ, ਇਹਦੇ ਵਿੱਚ ਤਾਂ ਵੱਧ ਤੋਂ ਵੱਧ ਤੁਸੀਂ ਜਿਹੜੀ ਆ ਬੈਟਿੰਗ ਹੈ ਉਸ ਦੇ ਰੰਗ ਦਿਖਾਓ, ਉਹਦੇ ਜ਼ੋਰ ਦਿਖਾਓ। ਹੁਣ ਪਾਕਿਸਤਾਨੀ ਫੈਨ ਜਿਹੜੇ ਨੇ ਉਹ ਤੁਹਾਡੇ ਤੋਂ ਕਿੰਨੇ ਨਾਰਾਜ਼ ਨੇ, ਕਿੰਨੇ ਨਾਰਾਜ਼ ਨੇ ਪਾਕਿਸਤਾਨੀ ਫੈਨ ਜਿਹੜੇ ਨੇ, ਉਹ ਪਾਕਿਸਤਾਨ ਦੀ ਟੀਮ ਨੂੰ ਕਿਸ ਕਦਰ ਮਜ਼ਾਕ ਕਰ ਰਹੇ ਨੇ, ਉਹਨਾਂ ਦਾ ਪੂਰਾ ਮਜ਼ਾਕ ਉਡਾ ਰਹੇ ਨੇ। ਕੋਈ ਇੰਗਲਿਸ਼ ਦਾ ਮਜ਼ਾਕ ਉਡਾ ਰਿਹਾ, ਕੋਈ ਕਿਸੇ ਖਿਡਾਰੀ ਦਾ ਮਜ਼ਾਕ ਉਡਾ ਰਿਹਾ, ਕੋਈ ਕਿਸੇ ਦਾ ਖੁਡਾ ਮਜ਼ਾਕ ਉਡਾ ਰਿਹਾ। ਇੱਥੋਂ ਤੱਕ ਕਿ ਜਿਹੜੇ ਪਾਕਿਸਤਾਨ ਦੇ ਸੀਨੀਅਰ ਪਲੇਅਰ ਨੇ ਉਹ ਵਿਚਾਰੇ ਬੜੇ ਡਿਪਰੈਸ ਨੇ, ਕਾਫੀ ਜ਼ਿਆਦਾ ਡਿਪਰੈਸ ਨੇ। ਉਹਨਾਂ ਨੂੰ ਇੰਜ ਲੱਗਦਾ ਹੈ ਕਿ ਨਹੀਂ, ਇਹ ਸਾਰਾ ਕੁਝ ਨਹੀਂ ਹੋਣਾ ਚਾਹੀਦਾ ਸੀ। ਔਰ ਖਾਸ ਕਰਕੇ ਜਿਹੜੇ ਅਗਲੀ ਕਤਾਰ ਦੇ ਖਿਡਾਰੀ ਨੇ ਉਹਨਾਂ ਤੇ ਤਾਂ ਜੰਮ ਕੇ ਉਹ ਵਰਦੇ ਨਜ਼ਰ ਆ ਰਹੇ ਨੇ। ਸੋ ਇਸ ਕਰਕੇ ਭਾਈ ਤੁਸੀਂ ਆਪਣੇ ਪਾਕਿਸਤਾਨ ਦੀ ਕ੍ਰਿਕਟ ਟੀਮ ਬਾਰੇ ਸੋਚੋ, ਉਸ ਨੂੰ ਕਿਸ ਤਰ੍ਹਾਂ ਆਪਾਂ ਬੂਸਟ ਕਰਨਾ ਉਹਦੇ ਬਾਰੇ ਸੋਚੋ। ਇੰਡੀਆ ਕਿਹਨੂੰ ਜਿੱਤੇਗਾ, ਕਿਹਨੂੰ ਹਾਰੇਗਾ, ਤੁਸੀਂ ਉਹ ਤੋਂ ਕੀ ਲੈਣਾ? ਤੁਸੀਂ ਆਪਣੀ ਟੀਮ ਬਾਰੇ ਸੋਚੋ, ਉਸ ਦੀ ਉਸ ਦੀ ਦੁਆ ਮੰਗੋ, ਉਸ ਵਾਸਤੇ ਦੁਆ ਮੰਗੋ ਤੁਸੀਂ। ਔਰ ਖਾਸ ਕਰਕੇ ਪਾਕਿਸਤਾਨੀ ਖਿਡਾਰੀ ਜਿਹੜੇ ਅੱਜ ਸੱਚਮੁੱਚ ਡਿਪਰੈਸ ਨੇ। ਸੋ ਇਸ ਕਰਕੇ ਕਿਤੇ ਨਾ ਕਿਤੇ ਪਾਕਿਸਤਾਨ ਨੂੰ ਚਾਹੀਦਾ ਹੈ ਕਿ ਉਹ ਆਪਣੇ ਖਿਡਾਰੀਆਂ ਦੀ ਮਤਲਬ ਸਲਾਮਤੀ ਵਾਸਤੇ ਉਹਨਾਂ ਨੂੰ ਕੋਈ ਟਿਪਸ ਦਿੱਤੇ ਜਾਣ, ਉਹਨਾਂ ਨੂੰ ਮਤਲਬ ਵਧੀਆ ਤਰੀਕੇ ਦੇ ਨਾਲ ਗਾਈਡ ਕੀਤਾ ਜਾਵੇ। ਤੁਸੀਂ ਜੋ ਕਿਸੇ ਐਵੇਂ ਚੈਨਲ ਤੇ ਬੈਠ ਕੇ ਤੁਸੀਂ ਭਾਰਤ ਨੂੰ ਲਈ ਜਾਂਦੇ ਹੋ, ਭਾਰਤ ਇੱਥੇ ਐ ਕਰੇਗਾ ਤਾਂ ਐ ਹੋਏਗਾ, ਇੱਥੇ ਐ ਕਰੇਗਾ ਤਾਂ ਐ ਹੋਏਗਾ। ਤੁਸੀਂ ਮਤਲਬ ਬਜਾਏ ਇੱਧਰ ਉੱਧਰ ਦੀ ਐਨਰਜੀ ਵੇਸਟ ਕਰਨ ਦੀ ਆਪਣੀ ਟੀਮ ਤੇ ਐਨਰਜੀ ਦਿਓ ਵੱਧ ਤੋਂ ਵੱਧ। ਉਹਨਾਂ ਨੂੰ ਦੱਸੋ ਕਿ ਤੁਸੀਂ ਕਿਸ ਤਰ੍ਹਾਂ ਇੱਕ ਦੂਜੇ ਦੇ ਨਾਲ ਪੇਸ਼ ਆਉਣਾ ਹੈ ਔਰ ਟੀਮ ਦੇ ਵਿੱਚ ਕਿਸ ਤਰ੍ਹਾਂ ਤੁਸੀਂ ਟੀਮ ਵਰਕ ਕਰਨਾ। ਲੈ ਦੇਖ ਲਓ, ਮੈਂ ਪਿਛਲੇ ਦੇਖ ਇੱਕ ਦਿਨ ਸੀਨੀਅਰ ਖਿਡਾਰੀਆਂ ਦੀ ਡਿਸਕਸ਼ਨ ਸੁਣ ਰਿਹਾ ਸੀ ਕਿ ਅਸੀਂ ਮਤਲਬ ਗਰਾਊਂਡ ਦੇ ਵਿੱਚ ਸਚਿਨ ਤੇਂਦੁਲਕਰ ਨੇ ਕਹਿੰਦੇ ਹੁੰਦੇ ਸੀ ਬਈ ਇਹਨੂੰ ਆਊਟ ਨਹੀਂ ਕਰਨਾ, ਇਹਨੂੰ ਆਊਟ ਨਹੀਂ ਕਰਨਾ, ਕਿਉਂਕਿ ਇਹ ਆਪਣੇ ਲਈ ਖੇਲਦਾ, ਆਪਣੇ ਦੇਸ਼ ਲਈ ਥੋੜੀ ਖੇਲਦਾ। ਮਤਲਬ ਇਸ ਤਰ੍ਹਾਂ ਦੀਆਂ ਗੱਲਾਂ ਕਰਨ ਦਾ ਕੀ ਫਾਇਦਾ? ਉਹੀ ਸਚਿਨ ਹੈ ਜਿਹਨੂੰ ਕ੍ਰਿਕਟ ਦਾ ਅੱਜ ਅਸੀਂ ਭਗਵਾਨ ਮੰਨਦੇ ਹਾਂ, ਤੇ ਤੁਹਾਡੇ ਨੂੰ ਦੱਸੋ ਕੀ ਮੰਨਦੇ ਆ ਅਸੀਂ? ਅੱਜ ਤੱਕ ਜਿੰਨੇ ਵੀ ਜਿੰਨੇ ਵੀ ਤੁਸੀਂ ਮੈਚ ਹੰਕਾਰ ਹੰਕਾਰੇਪਨ ਚ ਆ ਕੇ ਪ੍ਰਾਊਡ ਦੇ ਨਾਲ ਖੇਲੇ ਆ, ਮੂੰਹ ਦੀ ਖਾਣੀ ਪਈ ਹੈ। ਸੋ ਇਸ ਕਰਕੇ ਭਾਈ ਤੁਸੀਂ ਆਪਣੀ ਕ੍ਰਿਕਟ ਟੀਮ ਬਾਰੇ ਸੋਚੋ ਹੈ। ਇੰਡੀਆ ਨੇ ਕਿਸ ਤੋਂ ਜਿੱਤਣਾ, ਕਿਹਨੂੰ ਨਹੀਂ ਜਿੱਤਣਾ, ਇਹ ਉਹਦਾ ਮੁਕੱਦਰ ਹੈ। ਉਹਨੇ ਹੋ ਸਕਦਾ ਕਿ ਤੁਸੀਂ ਫਿਰ ਬਸ ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਤੁਹਾਡੀਆਂ ਕਈਆਂ ਗੱਲਾਂ ਜਿਹੜੀਆਂ ਉਹ ਪੂਰੀਆਂ ਨਹੀਂ ਹੁੰਦੀਆਂ, ਉਸ ਤੋਂ ਬਾਅਦ ਤੁਹਾਡੀ ਡਿਸਕਸ਼ਨ ਨਹੀਂ ਦੇਖਣ ਨੂੰ ਮਿਲਦੀ ਕਿ ਭਾਈ ਤੂੰ ਤਾਂ ਇਹ ਗੱਲ ਕਹੀ ਸੀ ਤੇ ਇੱਥੇ ਤਾਂ ਆਹ ਗੱਲ ਹੋਈ ਨਹੀਂ। ਸੋ ਇਸ ਕਰਕੇ ਕਿਤੇ ਨਾ ਕਿਤੇ ਤੁਸੀਂ, ਮੈਂ ਫਿਰ ਉਹੀ ਗੱਲ ਕਰਦਾ ਵੀ ਜਿੰਨਾ ਚਿਰ ਤੁਸੀਂ ਆਪਣੇ ਘਰ ਨੂੰ ਵੇਖੋ, ਦੂਸਰੇ ਕੀ ਕਰਦੇ ਨੇ ਉਹਨਾਂ ਨੂੰ ਛੱਡ ਦਿਓ, ਉਹਨਾਂ ਨੂੰ ਛੱਡ ਦਿਓ। ਸੋ ਭਾਰਤ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਬੰਗਲਾਦੇਸ਼ ਨੂੰ ਹਰਾਇਆ ਹੈ, ਕਿਉਂਕਿ ਬੰਗਲਾਦੇਸ਼ ਦੇ ਵਿੱਚ ਵੀ ਕਾਫੀ ਪ੍ਰਾਊਡ ਹੈ। ਮੈਨੂੰ ਨਾਗਨ ਦਾ ਡਾਂਸ ਅੱਜ ਤੱਕ ਯਾਦ ਹੈ। ਸੋ ਉਸ ਦਾ ਬਦਲਾ ਜਿਹੜਾ ਫਿਰ ਬਾਅਦ ਵਿੱਚ ਭਾਰਤ ਨੇ ਲਿੱਤਾ ਵੀ ਸੀਗਾ ਔਰ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਸੀ। ਸਾਡੇ ਭਾਰਤ ਦੀ ਟੀਮ ਜਿਹੜੀ ਹੈ ਉਹ ਇੰਨੀ ਅਨੁਸ਼ਾਸਨਮਈ ਟੀਮ ਹੈ, ਇੰਨੇ ਅਨੁਸ਼ਾਸਨ ਵਿੱਚ ਖੇਲਦੀ ਹੈ ਕਿ ਅੱਜ ਪੂਰੇ ਸੰਸਾਰ ਦੇ ਵਿੱਚ ਉਹਨਾਂ ਦੀ ਉਦਾਹਰਨ ਦਿੱਤੀ ਜਾਂਦੀ ਹੈ। ਸੋ ਕਈ ਵਾਰ ਤੁਸੀਂ ਆਪੇ ਚ ਜਦੋਂ ਬਾਹਰ ਹੋ ਜਾਂਦੇ ਆ, ਉਸ ਵੇਲੇ ਤੁਹਾਨੂੰ ਨੁਕਸਾਨ ਕਰਨਾ, ਨੁਕਸਾਨ ਦਾ ਮੂੰਹ ਦੇਖਣਾ।
ਪੈਂਦਾ ਹੈ। ਸੋ ਭਾਰਤ ਦਾ ਮੈਚ ਜਿਹੜਾ ਹੈ ਹੁਣ ਮਤਲਬ ਤੇਈ ਤਰੀਕ ਨੂੰ ਜਿਹੜਾ ਹੈ ਉਹ ਪਾਕਿਸਤਾਨ ਦੇ ਨਾਲ ਹੈ। ਤੁਸੀਂ ਇਸ ਗੱਲ ਨੂੰ, ਪਾਕਿਸਤਾਨ ਦੀ ਟੀਮ ਦੇ ਨਾਲ ਭਾਰਤ ਦਾ ਮੈਚ ਹੈ, ਉਸ ਬਾਰੇ ਕੋਈ ਗੱਲ ਹੀ ਨਹੀਂ ਕਰ ਰਿਹਾ, ਉਸ ਬਾਰੇ ਕੋਈ ਚਰਚਾ ਹੀ ਨਹੀਂ ਕਰ ਰਿਹਾ। ਸੋ ਇਸ ਕਰਕੇ ਭਾਈ ਮੈਂ ਬਾਰ-ਬਾਰ ਇਹੀ ਗੱਲ ਕਹਿਣਾ POSU-NAMA ਚੈਨਲ ਤੇ ਕਿ ਤੁਹਾਨੂੰ ਆਪਣੇ ਮਤਲਬ ਉਸ ਚੀਜ਼ ਨੂੰ ਸੋਚਣਾ ਚਾਹੀਦਾ ਹੈ, ਨਾ ਕਿ ਬਗਾਨਿਆਂ ਦੀ ਟੀਮਾਂ ਬਾਰੇ। ਆਪਣੀ ਟੀਮ ਨੂੰ ਤੁਸੀਂ ਕਿਸ ਤਰ੍ਹਾਂ ਬੂਸਟ ਕਰਨਾ, ਉਹਦੇ ਤੇ ਧਿਆਨ ਦਿਓ। ਸੋ ਦੋਸਤੋ, ਮੈਂ ਇਹੀ ਕਹਿਣਾ ਚਾਹੁੰਦਾ, ਬੈਸਟ ਆਫ ਲੱਕ ਭਾਰਤ ਨੂੰ, ਕਿਉਂਕਿ ਤੇਈ ਤਰੀਕ ਨੂੰ ਭਾਰਤ ਵਰਸਸ ਪਾਕਿਸਤਾਨ ਦਾ ਮੈਚ ਹੈ ਔਰ ਚੈਂਪੀਅਨ ਟਰਾਫੀ ਦਾ ਭਾਰਤ ਦੇ ਨਾਲ ਦੂਜਾ ਮੁਕਾਬਲਾ ਹੈ, ਕਿਉਂਕਿ ਪਹਿਲਾ ਬੰਗਲਾਦੇਸ਼ ਦੇ ਨਾਲੋਂ ਉਹ ਜਿੱਤ ਚੁੱਕੇ ਨੇ ਔਰ ਹੁਣ ਜਿਹੜਾ ਮੁਕਾਬਲਾ ਹੈ ਉਹ ਇਹਨਾਂ ਦਾ ਪਾਕਿਸਤਾਨ ਦੇ ਨਾਲ ਹੈ। ਬੈਸਟ ਆਫ ਲੱਕ ਭਾਰਤ ਵਾਸੀਓ ਆਪ ਜੀ ਨੂੰ ਵੀ, ਔਰ ਤੁਸੀਂ ਖੂਬ ਸਪੋਰਟ ਕਰਨੀ ਹੈ ਔਰ ਭਾਰਤ ਦੀ ਪੂਰੀ ਟੀਮ ਨੂੰ ਬੈਸਟ ਆਫ ਲੱਕ ਔਰ ਅਨੁਸ਼ਾਸਨਮਈ ਜਿਹੜੀ ਚੰਗੀ ਕ੍ਰਿਕਟ ਹੋਣੀ ਚਾਹੀਦੀ ਹੈ ਔਰ ਤਾਂ ਕਿ ਹਰ ਇੱਕ ਨੂੰ ਵਧੀਆ ਲੱਗੇ। ਜੁੜੇ ਰਹੋ POSU-NAMA ਚੈਨਲ ਦੇ ਨਾਲ।